ਬਹੁਤ ਵੱਡਾ ਸ਼ਖਸ ਨਹੀਂ ਬਣਾ।
ਸੋਰਸ ਕਰਤੀ ਉਹ ਐ ਢਾਲ ਐ ਬਣੀ ਹੋਈ ਸੀ ਸ਼ੇਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ vlog ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਵਾਲੇ vlog ਦੇ ਵਿੱਚ ਅਸੀਂ ਦਿਖਾਵਾਂਗੇ ਕਿ ਅਸੀਂ ਅੱਜ ਜੀਪ ਸਾਡੀ ਹੈ, ਚਾਚਾ ਜੀ ਤਿਆਰ ਕਰ ਰਹੇ ਨੇਗੇ। ਅਸੀਂ ਅੱਜ ਮਲੇਰਕੋਟਲੇ ਜਾ ਰਹੇ ਹਾਂ ਤੂੜੀ ਵਾਲੀ ਮਸ਼ੀਨ ਲੈਣ। ਅਸੀਂ ਨਵੀਂ ਬੁੱਕ ਕਰਾਈ ਹੋਈ ਸੀਗੀ ਤੇ ਅੱਜ ਸਾਨੂੰ ਡਿਲੀਵਰੀ ਹੋਣੀ ਹੈਗੀ। ਤੇ ਚਾਚਾ ਜੀ ਤਿਆਰ ਹੋ ਪੂਰਾ?
ਪੂਰਾ ਤਿਆਰ ਪਰ ਤਿਆਰ।
ਅਸੀਂ ਤਿੰਨ ਮੈਂਬਰ ਜਾ ਰਹੇ ਹਾਂ ਘਰ ਦੇ, ਕਿਉਂਕਿ ਖੁਸ਼ੀ ਤਾਂ ਹੁੰਦੀ ਹੈ। ਤੇ ਸਾਡੀ ਇਹ ਜਦੋਂ ਦਾ ਮੈਂ ਸੁਰਤ ਸੰਭਾਲੀ ਹੈ ਉਦੋਂ ਦੀ ਇਹ ਸਾਡੇ ਬੈਕ ਕਰ ਦੇ ਜਾਣ ਦੇ।
ਕਾਇਮ ਸੇ
ਫਾਈਨਲੀ ਅਸੀਂ ksa ਫੈਕਟਰੀ ਦੇ ਅੰਦਰ ਪਹੁੰਚ ਚੁੱਕੇ ਹਾਂ ਜੀ। ਤੇ ਵੀਡੀਓ ਅੱਗੇ ਕਰਨ ਤੋਂ ਪਹਿਲਾਂ ਤੁਹਾਨੂੰ ਅਸੀਂ ਇੱਕ ਰਿਕੁਐਸਟ ਕਰਦੇ ਹਾਂ, ਤੁਸੀਂ ਵੀਡੀਓ ਦੇਖ ਲੈਂਦੇ ਹੋ ਪਰ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਦੇ, ਇਸ ਕਰਕੇ ਸਬਸਕ੍ਰਾਈਬ ਕਰਿਆ ਕਰੋ। ਦੇਖ ਸਕਦੇ ਹੋ ਤੁਸੀਂ ਸਾਰੇ ਰੀਪਰ ਖੜੇ ਨੇ, ਸਾਡੇ ਵਾਲਾ ਪਤਾ ਨਹੀਂ ਹਾਲੇ ਕਿੱਥੇ ਆ, ਦੱਸਣਗੇ।
ਟਾਇਰ ਬਦਲਿਆ ਮਾਰੇ ਨਾਲ ਹੀ ਵਧੀਆ ਟਾਇਰ ਦਾ ਹੀ ਵਧੀਆ ਸੀ।
ਹੂੰ ਹੁਣ ਕਿਹੜੇ ਪਏ ਨੇ ਉਹ?
ਹਾਂ
ਆਹ ਵਧੀਆ ਸੀ ਟਾਇਰ ਤਾਂ, ਹੁਣ ਹੁਣ ਚੇਂਜ ਕਰਾ ਦਿਓ।
ਹਾਂ ਬਾਏ
ਚਾਲੀ ਦੀ ਪਾ ਦੀ ਇਹਨਾਂ ਨੇ ਮਾਸਟਰ ਕੱਲ ਨੂੰ ਚਾਲੀ ਦੀ।
ਹੂੰ ਨਾ ਨਾ ਮੈਂ ਕਹਿਣਾ ਮਾਮਾ ਕਹਿੰਦਾ ਕਹਿੰਦਾ ਟਾਇਰ ਆ ਵਾਲੇ
ਇਹ ਤਾਂ ਹੁਣ ਤੁਸੀਂ ਇਹ ਦੇਖਣਾ ਸੀਗਾ ਪਹਿਲਾਂ।
ਹੋਰ ਉਂਝ ਕਿਹੜਾ ਆਹ ਬਈ ਆਪਣਾ?
ਤੁਸੀਂ ਕਿਹਾ ਉਹਦੇ ਕਹੇ ਤੇ
ਆਹ ਆਪਣੇ ਵਾਲਾ ਆ ਗਿਆ ਜੀ ਫਾਈਨਲੀ ਆਪਣਾ ਰੀਪਰ ਆਹ ਹੈਗਾ। ਅਸੀਂ ਹੁਣ ਦਫ਼ਤਰ ਚ ਆਏ ਹਾਂ ਜੀ ਪੇਮੈਂਟ ਕਰਨ। ਕੀ ਕੰਮ ਉਲਝ ਗਿਆ ਟਾਇਰਾਂ ਦਾ?
ਹੂੰ
ਟਾਇਰਾਂ ਦਾ ਕੀ ਕੰਮ ਉਲਝ ਗਿਆ?
ਟਾਇਰਾਂ ਦਾ ਕੰਮ ਯਾਰ ਅੱਜ ਬੜਾ ਉਲਝਿਆ।
ਨਾਟਕਾਂ ਵਾਲੇ ਪਾਉਣੇ ਨੇ।
ਹੋਰ ਨਾ ਪਹਿਲਾਂ ਦਾ ਪਹਿਲਾਂ ਪਿੱਛੋਂ ਮਾਡਲ ਦੀ ਜਿਹੜਾ ਮੈਂ ਤਾਂ ਉਹ ਕਹਿਤਾ ਵੀ ਉਹ ਭਾਈ ਵੀ ਉਹਦੀ ਪਲਾਈ ਵੱਧ ਹੈ, ਵਧੀਆ ਤਕੜੀ ਚੀਜ਼ ਹੈ ਪੁਰਾਣੀ।
ਹਾਂ ਹਾਂ, ਪਰ ਹੁਣ ਕਹਿੰਦੇ ਨਾਟਕਾਂ ਵਾਲਾ ਪਾਉਣਾ।
ਹੁਣ ਕਹਿੰਦੇ ਵੀ ਇਹਦੀ ਗੁੱਡੀ ਵਾਲੀ ਸੋਹਣੀ ਹੈ, ਊਂ ਇਹਦੀ ਪਾਵਰ ਘੱਟ ਹੈ ਕਹਿੰਦੇ ਥੋੜੀ ਜਿਹੀ, ਠੀਕ ਹੈ, ਤੇ ਵੀ ਇਹ ਪਵਾਉਣਾ।
ਅੱਛਾ,
ਹੁਣ ਮਸਲਾ ਇਹ ਹੋਇਆ ਪਿਆ, ਉਹ ਦੇਖ ਕੇ ਸੋਹਣਾ ਲੱਗਣ ਲੱਗ ਗਿਆ। ਉਹ ਜਿਹੜਾ ਦੂਸਰਾ ਟਾਇਰ ਹੈ ਜਿਹੜਾ ਖੱਚੇ ਰੇੜੇ ਵਾਲਾ ਬਾਈ ਦਾ ਨਾਲ ਦਾ ਪਹਿਲਾਂ ਤੋਂ ਆਉਂਦਾ, ਉਹ 'ਚ ਕਹਿੰਦੇ ਕੰਪਨੀ ਵਾਲੇ ਕਹਿੰਦੇ ਤਾਕਤ ਵੱਧ ਹੈ, ਉਹ ਸੋਹਣਾ ਜਿਹਾ ਘੱਟ ਹੈ ਵੀ ਜਿੱਤੇ ਚੱਕ ਗਿਆ ਉਦੋਂ ਟਾਈਮ ਵਾਲਾ ਹੋ ਗਿਆ।
ਉਹ ਬਟ ਸੋਹਣਾ ਘੱਟ ਹੈ। ਚਲੋ ਦੇਖਦੇ ਹਾਂ ਕੀ ਬਣਦਾ। ਹੁਣ ਅਸੀਂ ਪੇਮੈਂਟ ਕਰਕੇ ਉੱਥੇ ਜਾਵਾਂਗੇ, ਤੁਹਾਨੂੰ ਉੱਥੇ ਦਿਖਾਵਾਂਗੇ ਜੀ। ਓਕੇ, ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ ਜੀ।
ਹੈਂ ਇਹ ਤਾਂ ਉਹਦੇ ਵਾਲਾ ਹੈਗਾ ਬਈਆ, ਕਾਹਦੇ ਵਾਲੇ? ਇੱਥੇ ਕੀ ਬਣਦਾ ਹੈਗਾ? ਇੱਥੇ ਕੀ ਬਣਦਾ?
ਇੱਥੇ ਤਾਂ ਸਮਾਨ ਤਿਆਰ ਹੁੰਦਾ, ਦੇਖਿਆ ਜਾ ਭੱਜ ਟਾਇਰ।
ਅੱਜ ਦੇਖੀ ਹੁਣ
ਬਣਾਈ ਆ
ਅਸੀਂ ਪਹਿਲਾਂ ਇੱਥੇ ਬੈਠੇ ਹਾਂ, ਪਹਿਲਾਂ ਇੱਥੇ ਬੈਠੇ ਸੀ ਕਿਰਾਂ ਮੈਂ ਤੇ ਪ੍ਰਦੇਸ਼ ਬੈਠੇ ਰਹੇ ਭਾਈ, ਤੂੰ ਸੀ ਮੇਰੇ ਨਾਲ ਨਾ।
ਨਾ।
ਇੱਥੇ ਤਾਂ ਦੂਜਾ ਕੰਮ ਖਰਾਦਾਂ ਖਰੂਦਾਂ ਵਾਲਾ ਕੰਮ ਆ,
ਇਹਦਾ ਰੰਗ ਜਿਹਾ ਕੰਮ ਆਪਣਾ ਬਣਾਉਣ ਵਾਲਾ ਤਾਂ ਹੈ ਨਹੀਂ।
ਇਹਦਾ ਖਰਾਦ ਖਰੂਦ ਵਾਲਾ ਕੰਮ। ਆਪਾਂ ਰੰਗ ਜੇ ਦੇਖ ਕੇ ਬਣੀ ਚੀਜ਼ ਦੇਖ ਕੇ ਖੁਸ਼ ਹੈ ਨਾ
ਹੋਰ ਪਰ ਰੰਗ ਜਿਹਾ ਵੀ ਘੈਂਟ ਜਿਹਾ ਕੰਮ ਇੱਧਰ ਤਾਂ ਆਪਾਂ ਨੂੰ ਕੁਛ ਨਹੀਂ ਪਤਾ ਵੀ ਇਹ ਬਣਾਉਂਦੇ ਹੋਣਗੇ।
ਵੀ ਵੀ ਤਿਆਰ ਇਹ ਤਾਂ ਇਹ ਥੋੜੇ ਕੁੱਟਣ ਮੈਂ ਕੰਮ ਇੱਧਰ।
ਆਹਾ ਬੀਕੇਟੀ ਦੇ ਨੇ ਆਹ ਟਾਇਰ ਬਾਲੇ ਭੈੜੇ ਨੇ, ਰਬੜ ਬਾਲੀ ਭੈੜੀ ਇਹਨਾਂ ਦੇ ਆਹ ਟਾਇਰਾਂ ਦੀ।
ਆਹ ਟਾਇਰਾਂ ਦਾ ਹੁਣ ਰੌਲਾ ਪੈ ਗਿਆ ਜੀ।
ਉਹਨਾਂ ਦੇ ਗੁੱਡੀ ਆ ਆਹ ਬੀਕੇਟੀ ਦੇ ਬੜੇ ਭੈੜੇ ਟਾਇਰ ਨੇ, ਜਮਾਂ ਨਹੀਂ ਮਰਦੇ ਇਹਨਾਂ ਨੂੰ ਗਰੰਟੀ ਇਹ ਤੇਰਾਂ ਹਜ਼ਾਰ ਦੇ ਨੇ।
ਅਸੀਂ ਸਾਨੂੰ ਤਾਂ ਆਹ ਟਾਇਰ ਦਿੱਤੇ ਨੇਗੇ, ਪਰ ਸਾਡੇ ਘਰ ਦੇ ਕਹਿੰਦੇ ਵੀ ਆਹ ਟਾਇਰ ਪਾਉਣੇ ਸੀਗੇ, ਇਹ ਨਾਟ ਗਿਆਰਾਂ ਵਾਲੇ ਨੇ, ਪਰ ਫਾਈਨਲ ਇਹ ਕਰਤੇ ਹੁਣ ਇਹ ਠੀਕ ਨੇ।
ਤੁਹਾਡੇ ਵਾਲੇ ਦੇ ਵੀ ਬੀਕੇਡੀ ਦੇ ਨੇ।
ਸਾਢੇ ਸੱਤ ਫੁੱਟਾ ਕਾਟਰ ਹੈਗਾ, ਇਹ ਸਪੈਸ਼ਲ ਡਿਮਾਂਡ ਤੇ ਬਣਵਾਇਆ ਹੈਗਾ।
ਤੁਹਾਡੇ ਵਾਲੇ ਦੇ ਵੀ।
ਇਹ ਵੀ ਠੀਕ ਨੇ ਟਾਇਰ।
ਇਹਦਾ ਹੁਣ ਥੋੜਾ ਗਾਟਰ ਦਾ ਹੀ ਵੱਡਾ ਭਾਈ ਆ, ਸਾਰੇ ਥੱਲੇ ਉੱਪਰ ਉੱਪਰ ਖੜੇ ਨੇ
ਇਹ ਗੇਅਰ ਚੱਕਰ ਚੁੱਕਰ ਤੇ ਮਿਲਾਏ ਹੋਏ ਨੇ ਆਪਣੇ ਨਾਲ ਹੈਂ, ਚੱਕਰ ਚੁੱਕਰ ਮਿਲਾਏ ਹੋਏ ਨੇ
ਪੰਦਰਾਂ ਹੀ ਨੇ ਆਮ। ਚੱਕਰ ਤਾਂ ਬਾਕੀ ਪਤਾ ਲੱਗੂ, ਚੱਕਰ ਤਾਂ ਹੁਣ ਮਿਲਾਈ ਨੇ ਪੰਦਰਾਂ ਹੀ ਹੈ।
ਇਹਨਾਂ ਨਾਲ ਫਾਰਮ ਟਰੱਕ ਨਾਲ।
ਫਾਰਮ ਟਰੱਕ ਨਾਲ ਇਹਨਾਂ ਨੂੰ ਪਤਾ ਲੱਗੂ, ਇਹ ਦੱਸਾਂਗੇ ਆਪਾਂ ਤਾਂ।
ਹੋਰ ਤੈਨੂੰ ਕਿਵੇਂ ਲੱਗੀ ਮਸ਼ੀਨ?
ਉਹ ਤਾਂ ਤੁਹਾਡੀ ਐਸਟੀਮੇਟ ਹੋ
ਮਸ਼ੀਨ ਬਹੁਤ ਵਧੀਆ ਲੱਗੀ,
ਹੂੰ ਕੀ ਕੀ
ਜਾਣੀ ਆ, ਪੂਲੀਆਂ ਤੋਂ ਵੀ ਹੋ ਜਾਣੀ।
ਮਸ਼ੀਨ ਪੂਰੀ ਲੱਗੀ ਸਿਰਾ।
ਫਰਕ ਹੈ ਪਹਿ- ਪਹਿਲਾਂ ਨਾਲੋਂ ਕੀ ਫਰਕ ਹੈ? ਪਹਿਲਾਂ ਨਾਲੋਂ ਕੀ ਫਰਕ ਹੈ?
ਉਹਨੂੰ ਆਹ ਚੀਜ਼ ਬਦਲਤੀ, ਆਹ ਚੀਜ਼ ਬਦਲਤੀ, ਉਹ ਬਦਲਤੀ,
ਅਗਰ ਆਪਾਂ ਨੂੰ ਦਾਣੇ ਪਾਉਣੇ ਔਖੇ ਹੋਇਆ ਕਰਨਗੇ ਨਾ,
ਬਾਕੀ ਬਾਕੀ ਆਹ ਸਿਸਟਮ ਕਰਤਾ ਕੂਲਰ
ਮਾਂ ਦੇਖ ਮੇਰੀ ਗੱਲ ਸੁਣ, ਗੱਡੀ ਕਿਹੜਾ
ਦਾਣੇ ਪਾਉਣੇ ਔਖੇ ਹੋਇਆ ਕਰਨਗੇ ਨਾ।
ਕੱਲੇ ਦਾਣਿਆਂ ਦਾ ਉਹ ਬੜੀ ਦਾਣੇ ਪੂਣੇ ਬੜੇ।
ਅੱਗੇ ਤੇ ਗੱਟਾ ਲੱਗ ਜਾਂਦਾ ਸੀ ਨਾ ਵਧੀਆ।
ਬਣ ਜੇ ਇਹਦੀ ਤੇ ਉਹ ਲਵਾ ਸਰੀ ਆ ਜਾਣ ਫਿਰ।
ਉਹ ਪੁੱਛਦਾ ਉਹਨਾਂ ਤੋਂ।
ਹਾਂ ਠੀਕ ਨੇ ਫਿਰ ਟਾਇਰ ਇਹ। ਹੈ
ਰਿੰਬ ਤਾਂ ਉਹੀ ਨੇ, ਰਿੰਬ ਤਾਂ ਸਾਰਿਆਂ ਦੇ ਇੱਕੋ ਹੀ ਹੋਣਗੇ, ਉਹ ਬਦਲਨੇ ਨੇ।
ਰਿੰਬ ਤੋਂ ਰਿੰਬ ਤੋਂ
ਰਿ- ਰਿੰਬ ਤਾਂ ਬਦਲਣੇ ਪੈਣਗੇ, ਕਿਹਾ ਦੇਗਾ ਉਹਨੇ,
ਦੇਖੀ ਬਦਲ ਰਿੰਬ ਬਦਲਨੇ ਪੈਂਦੇ ਨੇ।
ਰਿੰਬ ਤਾਂ ਬਦਲਣੇ ਪੈਣਗੇ। ਆਹ ਦੇਖ ਲੈ, ਤਿੰਨ ਦੋ ਪੰਜ।
ਇਹ ਰਿੰਬ ਰਿੰਬ ਤਾਂ ਉਹੀ ਨਾਲ ਹੈ,
ਹੂੰ ਕੀ ਜੇ ਕੀ ਕੀ ਬਦਲਦਾ, ਕੀ ਬਦਲਦਾ?
ਰਿੰਬ ਤਾਂ ਉਹਦੇ ਭਾਈ, ਉਹ ਹੁੱਕ ਨਹੀਂ ਭੈਣ ਚੋਦ ਖਰਾਬ ਹੋਏ ਹੈ। ਜਿਹੜੀ ਆਹ ਚੀਜ਼ ਹੈ ਆ, ਇਹਨਾਂ ਨੇ ਚੌਰਸ ਕਰਤੀ, ਉਹ ਐ ਢਾਲ ਐ ਬਣੀ ਹੋਈ ਸੀ ਸ਼ੇਪ,
ਹੂੰ
ਹੂੰ ਆਹੋ
ਉਹਦੇ ਵਿੱਚ ਵੱਜਦੀ ਆ ਕਿ ਆਪੀ ਮਸ਼ੀਨ ਵਿੱਚ ਪੈ ਜਾਂਦੀ। ਇਹਨਾਂ ਨੇ ਆਹ ਚੌਰਸ ਬਣਾਤਾ ਹੈ ਕੜੱਪਾ,
ਅੱਛਾ, ਆ ਪੈਂਦਾ ਨਹੀਂ
ਹੂੰ
ਇਹਦਾ ਇਹਦੇ ਨਾਲ ਵੱਜਿਆ ਆ ਕੇ,
ਸੱਤੀ ਛਪੰਜਾ ਜੀ, ਸਾਰੀ ਸੱਤੀ ਛਪੰਜਾ ਨੇ ਤਾਂ।
ਇਹਦੇ ਵੱਜੂ ਆ ਕੇ ਬਈ ਪੱਟੀ ਮੀਸ ਕਰ
ਟਾਇਰ, ਫਿਰ ਆਹੀ ਕਰਤੇ ਫਾਈਨਲ, ਇਹ ਪਵਾ ਹੀ ਲੈਂਦੇ ਨਾ ਟਾਇਰ, ਆਹੀ ਪਵਾ ਲੈਂਦੇ ਆ।
ਹਾਂ ਹੂੰ
ਆ ਇੱਥੇ ਔਗਰ ਔਗਰ ਬਣ ਦੇਣਾ,
ਔਗਰ
ਤੁਸੀਂ ਦੇਖ ਸਕਦੇ ਹੋ ਜੀ।
ਆਪ ਆਪਣੇ ਵਾਲੇ ਦਾ ਡਰਮ ਕਿੰਨਾ ਹੈਗਾ? ਕਿੰਨੇ ਇੰਚੀ ਹੈ?
ਡਰਮ ਕਾਟਰ ਡਰਮ ਛਪੰਜਾ
ਹਾਂ, ਕੱਟ ਡਰਮ ਡਰਮ ਪੰਜਾ ਕੱਟ ਸਾਢੇ ਸੱਤ ਫੁੱਟ ਨਾ।
ਕਾਟਰ ਸਾਡੇ ਵਿੱਚ ਕਰਵਾਇਆ ਆਪਾਂ ਨੇ, ਦੂਜੇ ਸੱਤ ਆਉਂਦਾ।
ਠੀਕ ਆ, ਇੱਥੇ ਬਾਡੀਆਂ ਬਣਦੀਆਂ ਨੇ, ਵਿੱਚ ਹੀ ਪੇਂਟ ਹੋ ਜਾਂਦਾ, ਸਾਰਾ ਕੁਝ ਇੱਥੇ ਹੀ ਬਣਦਾ ਜੀ। ਹੈਂ?
ਇੱਥੇ ਰੰਗ ਹੁੰਦਾ ਇਹਦੇ ਵਿੱਚ ਮਸ਼ੀਨ ਨੂੰ, ਆਹ ਬਕਸੇ 'ਚ ਸਾਰੇ।
ਅੱਛਾ, ਇੱਥੇ ਪੇਂਟ ਹੁੰਦਾ ਜੀ,
ਆਹੋ, ਆਹ ਦਿਖਾ ਦਿਆ, ਰੰਗ ਹੁੰਦਾ ਵੀ ਉਰੇ ਪੇਂਟ
ਉਹ ਹੋ ਜਾਂਦਾ। ਆ ਸਾਰੀਆਂ ਬਾਡੀਆਂ ਇੱਥੇ ਬਾਡੀਆਂ ਤਿਆਰ ਹੁੰਦੀਆਂ ਨਾ। ਕਿੰਨਾ ਤੇ ਹੋਰ ਹੈ?
ਆਹ ਪਾਲਾ ਨਾ ਆਪਾਂ ਨੂੰ ਬਣਾਓ।
ਹੂੰ
ਉਹ ਕੱਲੀ ਫੁੱਲ ਹੀ ਹੈ ਇਹ ਸਾਰੀ। ਤੇਰੇ ਯਾਰ ਕੋਲੇ ਕ੍ਰਾਸ ਹੋਣੀ ਪਏ ਨੇ, ਉਹ ਢੇਰ ਲੱਗਿਆ।
ਹੂੰ
ਉਹ ਬਿੱਲ ਵਾਲਾ ਹੁੰਦਾ ਹੋਊਗਾ ਹੀ ਨਹੀਂ ਹੁੰਦਾ, ਬਿੱਲ ਵਾਲਾ ਹੁੰਦਾ।
ਹੈਂ ਬਿੱਲ ਕਿੰਨਾ ਆਉਂਦਾ ਹੋਊ ਬਈ?
ਇਹਨੂੰ ਤਾਂ ਆਪ ਨਹੀਂ ਪਤਾ।
ਆਇਆ ਨਹੀਂ?
ਤੇ ਵਿੱਚ ਆਵਾਜ਼ ਤਾਂ ਨਹੀਂ ਆਊ।
ਆ ਵੱਡੀ ਮਸ਼ੀਨ ਵਾਲਾ ਸੈਕਸ਼ਨ ਆ ਗਿਆ ਜੀ।
ਲੱਖ ਦਾ ਨਵਾਂ ਨਹੀਂ ਮਿਲਦਾ। ਕਿੰਨੀ ਸੋਹਣੀ ਵੀਡੀਓ ਬਣ ਗਈ।
ਹਾਂ, ਇਹ ਇਹ ਬਈ ਜੋਦੇ ਇਹ ਇਹ ਅੱਡ ਕਿਉਂ ਆ ਇਹਦੇ ਨਾਲੋਂ, ਉਹ ਉਹਨਾਂ ਨਾਲੋਂ?
ਇਹ ਨਾਟ ਹੈ
ਇਹ ਅੱਡ ਅੱਡ ਸੈਕਸ਼ਨ ਇਹ ਅੱਡ ਕਿਉਂ ਨੇ?
ਇਹ ਆਪਾਂ ਹੁਣ ਉਧਰੋਂ ਇੱਧਰ ਆ ਰਹੇ ਹਾਂ। ਇਹ ਅੱਠ ਕਿਉਂ ਇਹ ਉਨਾਹਠ ਇੰਚੀ ਹੈ ਸਾਰਾ ਸਿਸਟਮ, ਤਿੰਨ ਪੱਖਿਆਂ ਵਾਲਾ ਵੱਜਦਾ ਇਹ।
ਇਹ ਨਾਟ ਵਾਲਾ। ਅੱਛਾ, ਉਹ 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 ਕਿੰਨੇ ਵਾਲਾ ਸੀਗਾ?
ਉਹ ਦੋ ਪੱਖਿਆਂ ਵਾਲਾ, ਇਹ ਤਿੰਨ ਪੱਖਿਆਂ ਵਾਲਾ ਉਨਾਹਠ ਇੰਚ,
ਅੱਛਾ, ਇੱਥੇ ਆਹ ਬਿਲਡਿੰਗ ਸਾਰੀ ਚ ਨਾਟ ਵਾਲੇ ਬਣਦਾ।
ਇਹ ਉਨਾਹਠ ਵਾਲਾ।
ਅੱਛਾ, ਦੇਖ ਅੱਛਾ ਪੱਖੇ ਆ ਤਾਂ ਦੇਖ ਕੀ ਨੇ।
ਆਹ ਕਾਮਯਾਬ ਨਹੀਂ ਇਹ ਪੱਖਾ।
ਇਹ ਜਿਹਾ ਲਾਵੇ ਜੋ ਗਾਈਆਂ ਗੁਈਆਂ ਦੇ ਫਾਰਮ ਜਾਣਾ।
ਪਤਾ ਕਿੰਨੇ ਲੱਖ ਦਾ
ਲੱਖ ਦਾ ਤਾਂ ਕਿਹੜਾ, ਦਸ ਹਜ਼ਾਰ ਦਾ, ਵੀਹ ਹਜ਼ਾਰ ਦਾ ਹੋਊ।
ਖਿੱਚਾਂ ਨਿਸ਼ਾਨ ਸਾਹਿਬ ਮੂੰਹ ਪਾਈਆਂ ਨੇ। ਤੇਰਾ ਕਾਟਰੀ
ਬਹੁਤ ਵੱਡਾ ਆ ਸੈਕਸ਼ਨ ਵੀ ਨਾ।
ਹੈ ਭਾਈ ਛੱਡ ਦੇ।
ਆ ਆ ਕਿੰਨੇ ਗਾਈਆਂ ਵਾਲਾ ਲੱਡੂ ਆ? ਕਿੰਨੇ ਹੈ? ਸੌ ਗਾਈਆਂ ਵਾਲਾ ਹੈਗਾ।
ਉਹਦਾ ਖਿਆਲ ਗਈ
ਇੱਥੇ ਰੂਟਾਵੇਟਰ ਬਣਦੇ ਨੇ ਜੀ। ਇੱਥੇ ਸਮਾਨ ਸਾਰਾ ਲੋਡ ਹੁੰਦਾ ਜੀ ਘੋੜਿਆਂ 'ਚ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਸਮਾਨ ਲੋਡਿੰਗ ਲਈ ਰੈਡੀ ਹੈ। ਆ ਮੁਰਗੀ ਵਰਗੇ ਲੱਗਦੇ।
ਆ ਸਾਰੇ ਖੱਚਰ ਟਾਇਰ ਹੀ ਆ ਇਹ ਖੱਚਰ ਆ ਦੂਜੇ ਟਾਇਰ ਨੇ ਸਾਰੇ।
ਆਪ ਆਪਣੇ ਨਾਲ ਡਰ ਨਾ।
ਇਹ ਟਾਇਰ ਬਹੁਤ ਬਦਲਣਗੇ ਹੁਣ। ਕਹਿੰਦਾ ਦਸ ਹਜ਼ਾਰ ਬਚਦਾ ਮੈਨੂੰ ਇਹ ਸਿਆਲ।
ਫਾਈਨਲੀ ਜੀ ਪਿੱਛੇ ਪਾ ਕੇ ਅਸੀਂ ਰੈਡੀ ਕਰ ਲਈ, ਹੁਣ ਅਸੀਂ ਤੁਰਨ ਲਈ ਤਿਆਰ ਹਾਂ।
ਹੁੱਕ ਤਾਂ ਫਿਰ ਵੀ ਇਹ ਤਾਂ ਇਹੀ ਕਰੂਗੀ। ਨਹੀਂ ਨਹੀਂ ਹੈ ਹੈ ਆਹਾ ਵਾਹ ਚੱਕਾ ਦੇ ਦੂਰ ਵਾਲੀ ਲੋਕ ਹੈ ਇਧਰ ਨੂੰ ਕਰ ਯਾਰ, ਹਲਿਆ ਤਾਂ ਹੀ ਬੜਾ ਜਾ।
ਤੁਸੀਂ ਦੇਖ ਸਕਦੇ ਹੋ ਅਸੀਂ ਚਾਲੇ ਪਾ ਦਿੱਤੇ ਨੇ ਜੀ।
ਹਾਂ ਮਿੱਠੂ ਨੂੰ ਬਾਹਰ ਆ ਜਾ।
ਇਹ ਪਾਣੀ ਆ।
ਤੇ ਤੇਰੇ ਵਾਲੇ ਤੂੰ ਕਹਿ ਰਿਹਾ ਫੜਾਈ।
ਉਹਦੇ ਥੱਲੇ ਧਰਨੀ ਹੋਊ।